ਪਿੰਕੀ ਬਹੁਤ ਹੀ ਜ਼ਿਆਦਾ ਸੋਹਣੀ ਤੇ ਆਪਣੀ ਪੜ੍ਹਾਈ ਕਰ ਰਹੀ ਸੀ। ਉਸ ਦੇ ਘਰ ਦੇ ਵਿੱਚ ਉਸ ਦੇ ਮਾਂ-ਪਿਓ ਅਤੇ ਇੱਕ ਭਰਾ ਸੀ ਅਤੇ ਇਹ ਘਟਨਾ ਉਸ ਸਮੇਂ ਦੀ ਹੈ ਜਦੋਂ ਪਿੰਕੀ ਅਤੇ ਉਸ ਦੇ ਭਰਾ ਦੀਆਂ ਛੁੱਟੀਆਂ ਚੱਲ ਰਹੀਆਂ ਸੀ। ਉਸ ਦੀ ਉਮਰ ਉਸ ਸਮੇਂ 19 ਸਾਲ ਸੀ। ਵੇਖਣ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ। ਉਸ ਦਾ ਭਰਾ ਉਸ ਤੋਂ ਛੋਟਾ ਸੀ। ਛੁੱਟੀਆਂ ਹੋਣ ਕਰਕੇ ਉਸ ਦੀ ਮਾਂ ਨੇ ਕਿਹਾ ਕਿ ਤੁਸੀਂ ਦੋਨੋਂ ਆਪਣੀ ਭੈਣ ਦੇ ਘਰ ਜਾਓ। 3 ਸਾਲ ਪਹਿਲਾਂ ਹੀ ਉਸ ਦੀ ਵੱਡੀ ਭੈਣ ਦਾ ਵਿਆਹ ਹੋਇਆ ਸੀ ਅਤੇ ਉਸ ਦੇ ਜੀਜੇ ਦਾ ਸੁਭਾਅ ਬਿਲਕੁਲ ਵੀ ਵਧੀਆ ਨਹੀਂ ਸੀ। ਉਹ ਉਸ ਦੀ ਭੈਣ ਨੂੰ ਕੁੱਟਦਾ, ਮਾਰਦਾ ਤੇ ਨਸ਼ੇ ਕਰਦਾ ਸੀ ਅਤੇ ਉਹ ਉਸ ਦੀ ਭੈਣ ਤੇ ਇੰਨੇ ਜ਼ੁਲਮ ਕਰਦਾ ਸੀ, ਫਿਰ ਵੀ ਉਹ ਉਸ ਦੀਆਂ ਤਾਰੀਫਾਂ ਕਰਦੀ ਅਤੇ ਉਸ ਦੀਆਂ ਸਾਰੀਆਂ ਗੱਲਾਂ ਮੰਨਦੀ ਸੀ ਅਤੇ ਉਸ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੀ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਉਹ ਦੋਨੋਂ ਆ ਰਹੇ ਨੇ ਤਾਂ ਉਸ ਦੀ ਭੈਣ ਬਹੁਤ ਜ਼ਿਆਦਾ ਖੁਸ਼ ਹੋ ਗਈ ਸੀ। ਦੋਨੋਂ ਜਣੇ ਜਦੋਂ ਬੱਸ ਅੱਡੇ ਤੇ ਪਹੁੰਚੇ ਤਾਂ ਉਸ ਦਾ ਜੀਜਾ ਉਸ ਨੂੰ ਲੈਣ ਲਈ ਆਇਆ। ਜਿੱਦਾਂ ਹੀ ਉਸ ਨੇ ਪਿੰਕੀ ਨੂੰ ਵੇਖਿਆ ਤਾਂ ਉਸ ਦੀਆਂ ਅੱਖਾਂ ਦੇ ਵਿੱਚ ਹੈਰਾਨੀ ਭਰ ਗਈ ਸੀ। ਉਹ ਉਸ ਤੇ ਹੀ ਨਜ਼ਰ ਟਿਕਾਈ ਬੈਠਾ ਸੀ, ਠੀਕ ਉਸੇ ਤਰ੍ਹਾਂ ਜਿਸ ਤਰ੍ਹਾਂ ਉਸ ਨੂੰ ਹੁਣ ਪਤਾ ਨਹੀਂ ਕੀ ਕਰ ਦਊਗਾ, ਕਿਉਂਕਿ ਉਹ ਉਸ ਨੂੰ ਬਹੁਤ ਦਿਨਾਂ ਬਾਅਦ ਮਿਲਿਆ ਸੀ ਤੇ ਪਿੰਕੀ ਹੁਣ ਬਹੁਤ ਹੀ ਜ਼ਿਆਦਾ ਸੋਹਣੀ ਤੇ ਜਵਾਨ ਹੋ ਗਈ ਸੀ। ਉਸ ਦਾ ਭਰਵਾਂ ਸਰੀਰ ਸੀ ਤੇ ਉੱਪਰੋਂ ਜਵਾਨ, ਜਿਸ ਨੂੰ ਵੇਖ ਕੇ ਉਸ ਦੇ ਜੀਜੇ ਦਾ ਦਿਮਾਗ ਖਰਾਬ ਹੋ ਰਿਹਾ ਸੀ। ਉਹ ਪਿੰਕੀ ਕੋਲ ਆਇਆ ਤੇ ਉਸ ਨੂੰ ਆਪਣੇ ਗਲ ਨਾਲ ਲਾ ਲਿਆ। ਪਿੰਕੀ ਨੂੰ ਇਹ ਗੱਲ ਬੜੀ ਅਜੀਬ ਲੱਗੀ। ਜਿੱਦਾਂ ਹੀ ਉਸ ਨੇ ਪਿੰਕੀ ਨੂੰ ਨਾਲ ਲਾਇਆ, ਉਸ ਦੇ ਸਰੀਰ ਦੇ ਵਿੱਚ ਇੱਕ ਕਰੰਟ ਜਿਹਾ ਲੱਗਾ। ਫਿਰ ਉਸ ਨੇ ਪਿੰਕੀ ਦੇ ਭਰਾ ਨੂੰ ਗਲੇ ਲਾਇਆ। ਜਿੱਦਾਂ ਹੀ ਘਰ ਪਹੁੰਚੇ, ਉਸ ਦੀ ਭੈਣ ਉਹਨਾਂ ਨੂੰ ਵੇਖ ਕੇ ਬਹੁਤ ਖੁਸ਼ ਹੋ ਗਈ ਸੀ ਅਤੇ ਫਿਰ ਪਿੰਕੀ ਨੇ ਦੱਸਿਆ ਕਿ ਹੁਣ ਅਸੀਂ ਇੱਕ ਮਹੀਨਾ ਤੁਹਾਡੇ ਕੋਲ ਰਵਾਂਗੇ ਅਤੇ ਸਾਡੇ ਦੋਨਾਂ ਦੀਆਂ ਸਕੂਲ ਵਿੱਚ ਛੁੱਟੀਆਂ ਨੇ। ਇਹ ਸੁਣ ਕੇ ਉਸ ਦੀ ਵੱਡੀ ਭੈਣ ਨੂੰ ਬਹੁਤ ਚਾਅ ਚੜ੍ਹ ਗਿਆ ਸੀ। ਫਿਰ ਉਸਦੇ ਜੀਜੇ ਨੇ ਕਿਹਾ ਕਿ ਤੁਸੀਂ ਹੁਣ ਫਰੈਸ਼ ਹੋ ਜਾਓ, ਉਸ ਤੋਂ ਬਾਅਦ ਆਪਾਂ ਸਾਰੇ ਚਾਹ ਨਾਸ਼ਤਾ ਕਰਦੇ ਹਾਂ। ਪਿੰਕੀ ਦੀ ਮਾਂ ਨੇ ਜਿਹੜਾ ਸਮਾਨ ਉਸ ਦੀ ਭੈਣ ਲਈ ਭੇਜਿਆ ਸੀ, ਪਿੰਕੀ ਉਹ ਸਮਾਨ ਕੱਢ ਕੇ ਆਪਣੀ ਭੈਣ ਨੂੰ ਦੇ ਰਹੀ ਸੀ।
ਅਤੇ ਉਸ ਦੀ ਭੈਣ ਵੀ ਬੜੀ ਖੁਸ਼ ਹੋ ਰਹੀ ਸੀ। ਫਿਰ ਸਭ ਨੇ ਮਿਲ ਕੇ ਇਕੱਠੇ ਨਾਸ਼ਤਾ ਕੀਤਾ। ਇੱਦਾਂ ਹੀ ਰਾਤ ਦੀ ਰੋਟੀ ਤੋਂ ਬਾਅਦ ਸਭ ਆਪਣੀ ਆਪਣੀ ਥਾਂ ਸੌਣ ਗਏ। ਦੂਜੇ ਦਿਨ ਉਸ ਦਾ ਜੀਜਾ ਆਪਣੇ ਕੰਮ ਤੇ ਚਲਾ ਗਿਆ ਸੀ ਅਤੇ ਸ਼ਾਮ ਨੂੰ ਆਇਆ। ਹੌਲੀ-ਹੌਲੀ ਉਹ ਪਿੰਕੀ ਦੇ ਨੇੜੇ ਜਾਣ ਦੀ ਕੋਸ਼ਿਸ਼ ਕਰਦਾ ਸੀ। ਰਾਤ ਹੋਈ ਤਾਂ ਸਾਰੇ ਇਕੱਠੇ ਬੈਠ ਕੇ ਰਾਤ ਦੀ ਰੋਟੀ ਖਾ ਰਹੇ ਸੀ, ਪਰ ਉਸ ਦਾ ਜੀਜਾ ਬਸ ਉਸ ਨੂੰ ਹੀ ਘੂਰ-ਘੂਰ ਕੇ ਵੇਖ ਰਿਹਾ ਸੀ। ਉਸ ਦੇ ਦਿਲ ਤੇ ਦਿਮਾਗ ਵਿੱਚ ਪਿੰਕੀ ਹੀ ਵਸ ਗਈ ਸੀ ਤੇ ਹੁਣ ਉਹ ਸੁਪਨੇ ਵੀ ਵੇਖਦਾ ਅਤੇ ਉਸ ਨੂੰ ਹਾਸਲ ਕਰਨਾ ਚਾਹੁੰਦਾ ਸੀ। ਇਹ ਗੱਲ ਪਿੰਕੀ ਨੂੰ ਅਜੀਬ ਤਰੀਕੇ ਨਾਲ ਪਤਾ ਲੱਗੀ ਸੀ। ਉਸ ਨੇ ਉਸ ਦੀ ਭੈਣ ਨੂੰ ਕਿਹਾ ਕਿ ਤੇਰੀ ਭੈਣ ਬਹੁਤ ਜਵਾਨ ਹੈ ਤੇ ਸੋਹਣੀ ਵੀ, ਮੈਂ ਇਸ ਨੂੰ ਹਾਸਲ ਕਰਨਾ ਚਾਹੁੰਦਾ ਹਾਂ। ਤੈਨੂੰ ਇਸ ਦੇ ਲਈ ਮੇਰਾ ਰਿਸ਼ਤਾ ਬਣਾਉਣਾ ਪੈਣਾ। ਪਿੰਕੀ ਦੀ ਭੈਣ ਘਬਰਾ ਗਈ ਸੀ ਤੇ ਉਸ ਨੂੰ ਸਮਝ ਆ ਗਿਆ ਸੀ ਕਿ ਉਸ ਦੇ ਘਰਵਾਲੇ ਦੇ ਦਿਲ ਵਿੱਚ ਕੀ ਚੱਲ ਰਿਹਾ ਹੈ, ਕਿਉਂਕਿ ਉਹ ਸਮਝ ਚੁੱਕੀ ਸੀ ਕਿ ਉਸ ਨੂੰ ਚੰਗੀਆਂ ਨਜ਼ਰਾਂ ਨਾਲ ਨਹੀਂ ਵੇਖਦਾ, ਪਰ ਉਹ ਕਰ ਕੀ ਸਕਦੀ ਸੀ। ਉੱਪਰੋਂ ਪਿੰਕੀ ਨੂੰ ਵੀ ਸਮਝ ਆ ਗਈ ਸੀ ਕਿ ਉਸ ਦੇ ਜੀਜੇ ਦੇ ਦਿਲ ਵਿੱਚ ਕੀ ਹੈ। ਉਹ ਜਵਾਨ ਸੀ ਤੇ ਉਸ ਉੱਤੇ ਜਵਾਨੀ ਦਾ ਭੂਤ ਸਵਾਰ ਸੀ। ਉਹ ਵੀ ਉਸ ਦਾ ਸਾਥ ਦੇਣਾ ਚਾਹੁੰਦੀ ਸੀ। ਥੋੜ੍ਹੇ ਚਿਰ ਬਾਅਦ ਉਸ ਦੀ ਭੈਣ ਕਮਰੇ ਵਿੱਚ ਚਾਦਰ ਵਿਛਾ ਰਹੀ ਸੀ ਤਾਂ ਪਿੰਕੀ ਨੇ ਕਿਹਾ ਕਿ ਇੱਥੇ ਤਾਂ ਸਿਰਫ਼ ਇੱਕ ਹੀ ਬੈੱਡ ਹੈ, ਇਸ 'ਤੇ ਅਸੀਂ ਕਿੱਦਾਂ ਸੌਂਵਾਂਗੇ? ਤਾਂ ਉਸ ਦੀ ਭੈਣ ਨੇ ਕਿਹਾ ਕਿ ਤੂੰ ਆਪਣੇ ਜੀਜੇ ਨਾਲ ਬੈੱਡ 'ਤੇ ਸੌਂ ਜਾਈਂ ਤੇ ਮੈਂ ਛੋਟੇ ਜ਼ਮੀਨ 'ਤੇ ਸੌਂ ਜਾਵਾਂਗੀ। ਪਿੰਕੀ ਨੇ ਕਿਹਾ ਕਿ ਨਹੀਂ ਭੈਣੇ, ਤੂੰ ਬੈੱਡ 'ਤੇ ਸੌਂ ਜਾ। ਉਸ ਤੋਂ ਬਾਅਦ ਪਿੰਕੀ ਦੀ ਭੈਣ ਬੈੱਡ 'ਤੇ ਸੌਂ ਗਈ ਤੇ ਪਿੰਕੀ ਤੇ ਉਸ ਦਾ ਭਰਾ ਜ਼ਮੀਨ ਉੱਤੇ ਪਏ ਸੀ। ਪਰ ਉਸ ਨੂੰ ਸਾਰੀ ਰਾਤ ਨੀਂਦ ਹੀ ਨਾ ਆਈ, ਕਿਉਂਕਿ ਉਸ ਨੂੰ ਜ਼ਮੀਨ 'ਤੇ ਸੌਣ ਦੀ ਆਦਤ ਨਹੀਂ ਸੀ। ਫਿਰ ਉਸ ਨੇ ਕਿਹਾ ਕਿ ਭੈਣੇ, ਨੀਚੇ ਪੈਣਾ ਤਾਂ ਬਹੁਤ ਔਖਾ ਹੈ। ਉੱਧਰੋਂ ਉਸ ਦੇ ਜੀਜੇ ਨੇ ਵੀ ਆਪਣੇ ਕੰਮ ਤੋਂ ਛੁੱਟੀਆਂ ਲੈ ਲਈਆਂ ਸੀ ਤੇ ਕਹਿਣ ਲੱਗਾ ਕਿ ਸਾਰੇ ਮਿਲ ਕੇ ਮਸਤੀ ਕਰਾਂਗੇ। ਪਿੰਕੀ ਖੁਸ਼ ਹੋ ਗਈ ਸੀ ਤੇ ਉਸ ਨੇ ਕਿਹਾ ਕਿ ਜੀਜਾ ਜੀ, ਤੁਸੀਂ ਬਹੁਤ ਵਧੀਆ ਕੀਤਾ। ਸਾਰੇ ਖੁਸ਼ ਸੀ ਤੇ ਉਸ ਦੀ ਭੈਣ ਵੀ ਹੱਸ ਰਹੀ ਸੀ ਅਤੇ ਕਹਿ ਰਹੀ ਸੀ ਕਿ ਸਾਲੀ ਤਾਂ ਅੱਧੇ ਘਰ ਵਾਲੀ ਹੁੰਦੀ ਹੈ ਅਤੇ ਸਾਲੀ ਉੱਤੇ ਜੀਜੇ ਦਾ ਪੂਰਾ ਹੱਕ ਬਣਦਾ। ਪਿੰਕੀ ਸੰਗ ਰਹੀ ਸੀ ਤੇ ਉਸ ਨੂੰ ਨੀਂਦ ਵੀ ਨਹੀਂ ਆ ਰਹੀ ਸੀ। ਇੰਨੇ ਵਿੱਚ ਹੀ ਉਸ ਨੂੰ ਕੱਲ੍ਹ ਦੀ ਯਾਦ ਆ ਗਈ ਅਤੇ ਉਸ ਨੇ ਕਿਹਾ ਕਿ ਤੁਹਾਡੇ ਕਰਕੇ ਮੈਨੂੰ ਨੀਂਦ ਨਹੀਂ ਆਈ। ਉਸ ਦੇ ਜੀਜੇ ਨੇ ਕਿਹਾ ਕਿ ਮੈਨੂੰ ਪਤਾ ਕਮਰਾ ਛੋਟਾ ਹੈ ਤੇ ਤੂੰ ਨੀਚੇ ਸੁੱਤੀ ਸੀ, ਪਰ ਅੱਜ ਮੈਂ ਨੀਚੇ ਸੌਂ ਜਾਣਾ। ਤਾਂ ਥੋੜ੍ਹੀ ਦੇਰ ਬਾਅਦ ਉਸ ਦੀ ਭੈਣ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਉੱਪਰ ਸੌਂ ਜਾਓ। ਉਸ ਦੀ ਭੈਣ ਆਪਣਾ ਗਾਊਨ ਪਾ ਕੇ ਆ ਗਈ ਸੀ।
ਹੁਣ ਉਸ ਦਾ ਪੂਰਾ ਸਰੀਰ ਝਲਕ ਰਿਹਾ ਸੀ। ਇੱਕ ਪਾਸੇ ਪਿੰਕੀ ਨੇ ਵੀ ਨਾਈਟ ਸੂਟ ਪਾਇਆ ਅਤੇ ਉਸ ਦੀ ਭੈਣ ਬੈੱਡ 'ਤੇ ਸੌਣ ਲਈ ਕਹਿ ਰਹੀ ਸੀ। ਪਿੰਕੀ ਬੈੱਡ ਦੇ ਉੱਤੇ ਸੌਂ ਗਈ ਤੇ ਉਸ ਦੀ ਭੈਣ ਨੀਚੇ ਆਪਣੇ ਭਰਾ ਨਾਲ। ਜਦੋਂ ਅਗਲੇ ਦਿਨ ਉਸ ਦੀ ਅੱਖ ਖੁੱਲ੍ਹੀ ਤਾਂ ਉਸ ਨੇ ਵੇਖਿਆ ਕਿ ਉਸ ਦੇ ਕਮੀਜ਼ ਦੇ ਸਾਰੇ ਬਟਨ ਖੁੱਲ੍ਹੇ ਪਏ ਸੀ। ਉਹ ਬਹੁਤ ਹੀ ਜ਼ਿਆਦਾ ਘਬਰਾ ਗਈ ਅਤੇ ਆਪਣੇ ਕੱਪੜੇ ਸਹੀ ਕਰਨ ਲੱਗੀ। ਜਿੱਦਾਂ ਹੀ ਉਹ ਬਾਥਰੂਮ ਵਿੱਚ ਗਈ ਤੇ ਦਰਵਾਜ਼ਾ ਲਾਉਣ ਲੱਗੀ, ਉਸੇ ਸਮੇਂ ਸਾਰੇ ਉੱਠ ਗਏ। ਇੱਦਾਂ ਹੀ ਸਵੇਰ ਹੋ ਗਈ। ਫਿਰ ਉਸਦੇ ਜੀਜੇ ਨੇ ਪਿੰਕੀ ਨੂੰ ਕਿਹਾ ਕਿ ਅੱਜ ਮੈਂ ਤੇਰੇ ਹੱਥ ਦਾ ਬਣਿਆ ਖਾਣਾ ਖਾਣਾ ਹੈ। ਪਿੰਕੀ ਖੁਸ਼ ਹੋ ਗਈ ਸੀ ਤੇ ਉਸਦੀ ਭੈਣ ਨੇ ਖਾਣੇ ਦੀ ਤਿਆਰੀ ਕੀਤੀ। ਦੋਨਾਂ ਨੇ ਰਸੋਈ ਵਿੱਚ ਕੰਮ ਕੀਤਾ ਤੇ ਗੱਲਾਂ ਵੀ ਕਰ ਰਹੀਆਂ ਸੀ। ਫਿਰ ਉਸਦੀ ਭੈਣ ਗੱਲਾਂ-ਗੱਲਾਂ ਵਿੱਚ ਪਿੰਕੀ ਨੂੰ ਪੁੱਛਿਆ ਕਿ ਤੇਰਾ ਕੋਈ ਬੁਆਏਫਰੈਂਡ ਨਹੀਂ? ਤਾਂ ਪਿੰਕੀ ਨੇ ਮਨ੍ਹਾ ਕਰ ਦਿੱਤਾ। ਫਿਰ ਉਸਦੀ ਭੈਣ ਨੂੰ ਛੇੜਦੇ ਹੋਏ ਕਿਹਾ ਕਿ ਕੱਲ੍ਹ ਰਾਤ ਤੂੰ ਕੀ ਕੀ ਕੀਤਾ ਤੁਸੀਂ ਤੇ ਜੀਜਾ ਜੀ ਨੇ? ਉਸਦੀ ਭੈਣ ਨੇ ਹੱਸਦੇ ਹੋਏ ਕਿਹਾ ਕਿ ਤੂੰ ਸਭ ਕੁਝ ਵੇਖ ਲਿਆ। ਪਿੰਕੀ ਨੇ ਕਿਹਾ ਕਿ ਉਸ ਦੀ ਭੈਣ ਅਤੇ ਉਸ ਦੇ ਜੀਜਾ ਉਸ ਨੂੰ ਇੱਕ ਰਾਤ ਵੀ ਨਹੀਂ ਛੱਡਦਾ, ਹਰ ਰੋਜ਼ ਦਾ ਹੀ ਇਹ ਕੰਮ ਹੈ। ਦੂਜੇ ਦਿਨ ਪਿੰਕੀ ਨੇ ਕਿਹਾ ਕਿ ਉਸ ਦੀ ਭੈਣ ਬਹੁਤ ਗੂੜ੍ਹੀ ਨੀਂਦ ਵਿੱਚ ਸੁੱਤੀ ਪਈ ਸੀ। ਉਸ ਨੂੰ ਕੋਈ ਹੋਸ਼ ਨਹੀਂ ਸੀ, ਕੁਝ ਵੀ ਨਹੀਂ ਪਤਾ ਸੀ ਕਿ ਕੌਣ ਕਿੱਥੇ ਹੈ। ਉਸ ਰਾਤ ਪਿੰਕੀ ਤੇ ਉਸ ਦਾ ਜੀਜਾ ਇੱਕ ਹੀ ਬੈੱਡ 'ਤੇ ਸੁੱਤੇ। ਉਹ ਇੱਕ ਦੂਜੇ ਵਿੱਚ ਸਮਾ ਜਾਣਾ ਚਾਹੁੰਦੇ ਸੀ ਅਤੇ ਕਈ ਦਿਨਾਂ ਤੋਂ ਇਸ ਸਮੇਂ ਦੀ ਉਡੀਕ ਵਿੱਚ ਸੀ ਤੇ ਆਪਣੇ ਸਰੀਰ ਤੋਂ ਬੇਕਾਬੂ ਹੋ ਰਹੇ ਸੀ। ਥੋੜ੍ਹੇ ਚਿਰ ਬਾਅਦ ਦੋਨਾਂ ਨੇ ਆਪਣਾ ਖੇਲ ਸ਼ੁਰੂ ਕਰ ਦਿੱਤਾ ਅਤੇ ਇਸ ਰਾਤ ਨੂੰ ਯਾਦਗਾਰ ਬਣਾਉਣ ਲੱਗੇ। ਇੱਕ ਦੂਜੇ ਦੀ ਇੱਛਾ ਪੂਰੀ ਤਰ੍ਹਾਂ ਸ਼ਾਂਤ ਕੀਤੀ। ਪਿੰਕੀ ਭੁੱਲ ਗਈ ਸੀ ਕਿ ਉਹ ਜੋ ਕਰ ਰਹੀ ਸੀ ਗਲਤ ਹੈ। ਉਸ ਨੇ ਆਪਣੀ ਭੈਣ ਨੂੰ ਧੋਖਾ ਦਿੱਤਾ। ਪੂਰੇ 4 ਘੰਟੇ ਤੱਕ ਆਪਣੀ ਮਸਤੀ ਦੇ ਵਿੱਚ ਰਹੇ। ਦੋਸਤੋ, ਇਸ ਕਹਾਣੀ ਦੇ ਰਾਹੀਂ ਅਸੀਂ ਸਿਰਫ ਇੰਨਾ ਹੀ ਕਹਿਣਾ ਚਾਹੁੰਦੇ ਹਾਂ ਕਿ ਕਦੇ ਵੀ ਇੰਨਾ ਗਲਤ ਕੰਮ ਨਹੀਂ ਕਰਨਾ ਚਾਹੀਦਾ। ਪਿੰਕੀ ਨੇ ਆਪਣੀ ਭੈਣ ਨੂੰ ਧੋਖਾ ਦਿੱਤਾ ਅਤੇ ਉਸ ਦੇ ਜੀਜੇ ਨੇ ਵੀ ਆਪਣੀ ਹਵਸ 'ਤੇ ਕਾਬੂ ਨਹੀਂ ਕੀਤਾ, ਜਿਸ ਨਾਲ ਦੂਸਰੇ ਦੀ ਜ਼ਿੰਦਗੀ ਵੀ ਬਰਬਾਦ ਹੋ ਗਈ। ਕੋਈ ਵੀ ਕੰਮ ਕਰਨ ਤੋਂ ਪਹਿਲਾਂ ਉਸ ਨੂੰ ਸੋਚ ਵਿਚਾਰ ਕਰਨਾ ਚਾਹੀਦਾ ਹੈ। ਇਸ ਲਈ ਕਹਾਣੀ ਰਾਹੀਂ ਅਸੀਂ ਸਮਾਜ ਵਿੱਚ ਵੱਧ ਰਹੇ ਅੱਤਿਆਚਾਰ, ਜ਼ੁਲਮ ਅਤੇ ਮਾੜੀਆਂ ਚੀਜ਼ਾਂ ਨੂੰ ਦੂਰ ਕਰਨਾ ਚਾਹੁੰਦੇ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਅਵਗਤ ਕਰਾਉਣਾ ਚਾਹੁੰਦੇ ਹਾਂ। ਇਸ ਲਈ ਸਾਵਧਾਨ ਰਹੋ ਤੇ ਸਤਰਕ ਰਹੋ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।